ਕਿਉਂ ਨਹੀਂ ਚੁੱਕਣ ਡਿਆ?
ਇਹ ਦੀਪੂ ਮਰ ਜਾਣਿਆ, ਫੋਨ ਕਿਉਂ ਨਹੀਂ ਚੱਕਣ ਡਿਆ?
ਯਾ ਕਦੋਂ ਦਾ ਮਾਮਾ ਤੈਨੂੰ ਫੋਨ ਲਾਉਣ ਡਿਆ ਸੀ।
ਜੱਪ ਤੇਰਾ ਮੁੱਕਦਾ ਹੀ। ਦੀਪੂ ਮਰ ਜਾਣਿਆ, ਫੋਨ ਕਿਉਂ ਨਹੀਂ ਚੁੱਕਣ ਡਿਆ? ਯਾ ਯਾ ਦੀਪੂ ਮਰ ਜਾਣਿਆ, ਫੋਨ ਕਿਉਂ ਨਹੀਂ ਚੁੱਕਣ ਡਿਆ?
ਫੋਨ ਕਿਉਂ ਨਹੀਂ ਚੁੱਕਣ ਡਿਆ?
ਜੱਪ ਕਿਉਂ ਨਹੀਂ ਮੁੱਕਣ ਡਿਆ?
ਪਾ ਦੇ ਵੇਖ ਭਰਾ ਨੀਆਂ ਰੀਲਾਂ ਰੂਲਾਂ ਵੇਖਾਂ ਤੈਨੂੰ ਮਾੜਾ ਮੋਟਾ ਚਾਅ ਨੀਆਂ।
ਯਾ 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 ਯਾ।
ਕੁੜੀ ਆ ਵਿਆਹ, ਤੂੰ ਫੋਨ ਕਿਉਂ ਨਹੀਂ
ਕਿਉਂ ਚੱਕਣ ਡਿਆ? ਦੀਪੂ ਮਰ ਜਾਣਿਆ, ਤੂੰ ਫੋਨ ਕਿਉਂ ਨਹੀਂ ਚੱਕਣ ਡਿਆ? ਦੀਪ ਕੀ ਕਹਿਣ ਡਿਆ? ਮਰ ਜਾਣਾ, ਲੈ ਲੱਥ ਜਾਣਾ। ਹਾਂ, ਕੀ ਕਹਿਣ ਡਿਆ? ਮਰ ਜਾਣਾ, ਗੁੱਸਾ ਬੜਾ ਚੜਦਾ ਅੱਜ, ਪੱਕ ਲਾਇਆ ਪੱਕ, ਮਰ ਜਾਣਾ। ਹਾਂ, ਮਰ ਜਾਣਾ, ਲੈ ਲੱਥ ਜਾਣਾ। ਹਾਂ ਹਾਂ। ਦੀਪੂ, ਮੇਰੀ ਗੱਲ ਸੁਣ, ਮੈਂ ਹੋਈ ਅੱਜ ਤਿਆਰ। ਤਿਆਰ ਹੋ ਕੇ ਮੈਂ ਲਿਆਂਦਾ ਵੈਪਰ। ਮਰ ਜਾਣਿਆ, ਪੁੱਛ ਕਿਉਂ ਲਿਆਂਦਾ? ਮਰ ਜਾਣਾ, ਤੇਰੀ ਸ਼ੇਪ ਕਰਨ ਵਾਲੀ ਹੋਈ ਨਾ, ਤਾਂ ਕਰਕੇ ਲਿਆਂਦਾ ਈ। ਮਰ ਜਾਣਾ, ਦਾੜੀ ਬੜੀ ਵੱਡੀ ਰੱਖੀ ਬੁੱਢੜਾ। ਦੀਪੂ, ਇੱਧਰ ਵੇਖ, ਮੈਂ ਡੰਬਲ ਲਿਆਂਦੇ ਨਵੇਂ। ਮਰ ਜਾਣਾ, ਲੈ ਲੱਥ ਜਾਣਾ। ਇੱਧਰ ਵੇਖ, ਡੰਬਲ ਲਿਆਂਦੇ ਜਿਮ ਲਾਉਣ ਲਈ। ਇੱਧਰ ਵੇਖ, ਹੈ ਕਿ ਨਹੀਂ ਗੱਲਬਾਤ? ਇੱਧਰ ਵੇਖ, ਮੈਂ ਕਾ ਲੈਂਦਾ, ਦੋ ਹੋਰ ਮਿਲੇ ਆ ਨਾਲ। ਮਰ ਜਾਣਾ, ਲੈ ਲੱਥ ਜਾਣਿਆ। ਇੱਧਰ ਵੇਖ, ਦੇਖੀ ਮੈਂ ਆ ਵੀ ਚੁੱਕ ਲੈਣੀ। ਇੱਧਰ ਵੇਖੀ ਦੀਪੂ, ਆ ਵੇਖ। ਹੂੰ ਟਿੰਗਲਿੰਗ ਲਿੰਗ ਲਿੰਗ ਲਿੰਗ। ਦੀਪੂ, ਇੱਧਰ ਵੇਖ, ਡੋਲੇ ਬਣਨ ਦੇ। ਇੱਧਰ ਵੇਖ ਦੀਪੂ, ਮਰ ਜਾਣਾ, ਲੈ ਲੱਥ ਜਾਣਿਆ। ਇੱਧਰ ਵੇਖ, ਹੈ ਕਿ ਨਹੀਂ ਡੋਲਿਆਂ 'ਚ ਜਾਣ? ਇੱਧਰ ਵੇਖ, ਗੱਲਬਾਤ ਵੱਖਰੀ ਓ। ਵੇਖ ਲਾ ਦੀਪੂ। ਦੀਪੂ, ਮੇਰੀ ਗੱਲ ਸੁਣ, ਮੈਂ ਆਈ ਨਹਿਰ 'ਚ ਡੁੱਬਣ। ਮਰ ਜੇ, ਅੰਮ੍ਰਿਤਸਰ ਲੱਭਣਾ ਹੀ, ਲੱਭ ਲੁੱਭ ਕੇ ਹੁਣ ਨਹਿਰ 'ਚ ਡੁੱਬਣਾ। ਇਹ ਨਾ ਸੋਚੀ ਫੁੱਦੂ ਖਿੱਚਣ ਡਈ। ਮਰ ਜਾਣਾ ਵਾ ਚਵਲਾ, ਮੈਨੂੰ ਲੱਭਣ ਨਹੀਂ ਤੂੰ ਡਿਆ। ਦੀਪੂ, ਇੱਧਰ ਵੇਖ, ਮੈਂ ਜੇਸੀਬੀ ਲਿਆਂਦੀ। ਆ ਵੇ, ਜੇਸੀਬੀ ਲਿਆਂਦੀ ਓ ਪੱਥਰ ਪੁੱਥਰ ਤੋੜਨ ਲਈ। ਆ ਵੇਖ ਲਾ, ਬੁਲਡੋਜ਼ਰ ਲਈ ਓ। ਮਰ ਜਾਣਾ, ਦਸ ਲੱਖ ਦਾ ਆਇਆ ਈ ਓ। ਵੇਲਾ ਕਿੰਨਾ ਮਹਿੰਗਾ ਆਇਆ ਈ ਓ। ਆ ਵੇਲਾ, ਆਵੇ ਚੱਲਦਾ ਵੀ। ਆ ਵੇਲਾ, ਮਰ ਜਾਣਾ, ਲੈ ਲੱਥ ਜਾਣਾ, ਵਧਾਈ ਦੇ ਦੇ। ਆ ਵੇਲਾ, ਕਰੈਨ ਲਿਆਂਦੀ ਮੈਂ ਜੇਸੀਬੀ। ਦੀਪੂ, ਮੇਰੀ ਸੁਣ ਲੈ ਗੱਲ, ਮੈਂ ਤੈਨੂੰ ਕਹਿਤਾ ਈ, ਮੈਂ ਲਿਆਂਦੇ ਉਹਦੇ ਘਰੋਂ ਅਹ ਬਿੱਲੇ ਦੀ ਹੱਟੀਓਂ ਕੱਪੜੇ, ਤਾਂ ਮਰ ਜਾਣਾ, ਤੈਨੂੰ ਨੀ ਪਤਾ ਲੱਗਦਾ? ਆ ਵੇ, ਬਿੱਲੇ ਦੀ ਹੱਟੀਓਂ ਕੱਪੜੇ ਲਿਆਂਦੇ, ਉਹ ਕਹਿੰਦਾ ਅੱਠ ਸੌ ਦਾ ਸੂਟ ਆ। ਮਰ ਜਾਣਾ, ਲੈ ਲੱਥ ਜਾਣਿਆ, ਤੂੰ ਦਿੱਤਾ ਮੈਨੂੰ ਪੰਜ ਸੌ ਰੁਪਈਆ। ਮਰ ਜਾਣਾ ਨਾ ਹੋਵੇ, ਸ਼ਰਮ ਆਉਂਦੀ ਮੈਨੂੰ ਕਹਿੰਦਿਆਂ ਵੀ, ਬੜੀ ਬੇਇੱਜ਼ਤੀ ਕਰਦਾ। ਨਾਲ ਲਿਆਂਦੀਆਂ ਮੈਂ ਐਨਕਾਂ ਉੱਥੋਂ ਦੋ ਸੌ ਰੁਪਏ ਦੀਆਂ। ਮਰ ਜਾਣਾ, ਖੱਜਲ ਹੁੰਦਾ ਰਹਿਣਾ, ਕਿਤੇ ਪੁੱਛ ਲਿਆ ਕਰ। ਆ ਦੀਪੂ, ਤੈਨੂੰ ਮੈਂ ਗਾਣਾ ਸੁਣਾਵਾਂ, ਇੱਧਰ ਵੇਖ, ਇੱਧਰ ਵੇਖੀ ਦੀਪੂ। ਮਰ ਜਾਣਾ, ਲੈ ਲੱਥ ਜਾਣਾ, ਇੱਧਰ ਵੇਖ, ਗਾਣਾ ਸੁਣ। ਚੱਲ। ਟਮ ਲੱਕ ਲੱਕ ਟਮ ਟਮ ਲੱਕ ਲੱਕ ਟਮ ਟਮ ਲੱਕ ਲੱਕ ਟਮ ਟਮ। ਦੀਪੂ ਮਰ ਜਾਣਿਆ, ਮਰ ਜਾਣਿਆ, ਲੈ ਲੱਥ।